ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਸੀਗੇ ਕਿ ਉਹਨਾਂ ਦੇ ਫੇਸ਼ੀਅਲ ਹੇਅਰ ਨੇ, ਉਹਨੂੰ ਕਿੱਦਾਂ ਰਿਮੂਵ ਕੀਤਾ ਜਾਵੇ। ਤੁਸੀਂ ਕੁਝ ਹੀ ਦਿਨਾਂ ਵਿੱਚ ਆਪਣੇ ਫੇਸ਼ੀਅਲ ਹੇਅਰ ਜਿਹੜੇ ਆ ਨਾ ਮਿੰਟੋ ਮਿੰਟ ਸਾਫ਼ ਕਰ ਸਕਦੇ ਹੋ। ਬਹੁਤ ਵਧੀਆ ਰੈਮਡੀ ਹੈ। ਧਿਆਨ ਨਾਲ ਦੇਖੋ ਰੈਮਡੀ ਕਿੱਦਾਂ ਬਣਾਉਣੀ ਹੈ ਤੇ ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ਼ੀਅਲ ਹੇਅਰ ਜਿਹੜੇ ਆ ਸਾਫ਼ ਕਰ ਸਕਦੇ ਹੋ। ਬਹੁਤ ਵਧੀਆ ਰੈਮਡੀ ਹੈ। ਵੀਡੀਓ ਜਿਹੜੀ ਹੈ ਪੂਰੀ ਦੇਖ ਕੇ, ਵਾਚ ਕਰਕੇ, ਚੈਨਲ ਤੇ ਨਵੇਂ ਆਏ ਹੋ ਸਬਸਕ੍ਰਾਈਬ ਕਰ ਲਓ। ਐਦਾਂ ਦੀਆਂ ਹੋਰ ਐਦਾਂ ਦੀ ਜਿੰਨੀ ਵੀ ਜਾਣਕਾਰੀ ਹੋਵੇਗੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਅੱਜ ਆਪਾਂ ਤੁਹਾਨੂੰ ਬਹੁਤ ਵਧੀਆ ਰੈਮਡੀ ਦੱਸਦੇ ਹਾਂ ਫੇਸ਼ੀਅਲ ਹੇਅਰ ਰਿਮੂਵ ਕਰਨ ਲਈ, ਜਿਨ੍ਹਾਂ ਦੇ ਫੇਸ ਤੇ ਹੇਅਰ ਨੇ। ਤੁਸੀਂ ਦੇਖ ਸਕਦੇ ਹੋ ਮੇਰੇ ਬਿਲਕੁਲ ਵੀ ਕੋਈ ਵੀ ਹੇਅਰ ਨਹੀਂ ਹੈਗੇ। ਤੇ ਕਈ ਵਾਰ ਹੁੰਦਾ ਮੇਰੇ ਭੈਣਾਂ ਪਰੇਸ਼ਾਨ ਹੋ ਜਾਂਦੀਆਂ ਨੇ, ਆਹ ਚੀਜ਼ਾਂ ਤੇ ਜ਼ਿਆਦਾ ਹੇਅਰ ਹੋ ਜਾਂਦੇ ਨੇ, ਆਹ ਚੀਜ਼ਾਂ ਤੇ ਹੋ ਜਾਂਦੇ ਨੇ। ਤੇ ਜਦੋਂ ਆਪਾਂ ਵੈਕਸ ਕਰਵਾਉਂਦੇ ਹਾਂ, ਜਿਹੜੀ ਵੈਕਸ ਹੁੰਦੀ ਹੈ ਨਾ ਉਹ ਆਪਣੀ ਸਕਿਨ ਨੂੰ ਲੂਜ਼ ਕਰ ਦਿੰਦੀ ਹੈ। ਵੈਕਸ ਕਦੇ ਨਹੀਂ ਕਰਵਾਉਣੀ ਚਾਹੀਦੀ। ਉਹ ਜਦੋਂ ਉਹ ਪੱਟਦੇ ਆ ਨਾ ਇਸ ਤਰੀਕੇ ਨਾਲ ਵੈਕਸ, ਉਹਦੇ ਨਾਲ ਸਕਿਨ ਜਿਹੜੀ ਢਿੱਲੀ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਰੈਡਨੈਸ ਆ ਜਾਂਦੀ ਹੈ ਚਿਹਰੇ ਤੇ, ਚਿਹਰਾ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਉਹ ਕਦੇ ਨਹੀਂ ਕਰਵਾਉਣੀ ਚਾਹੀਦੀ ਜਿਹੜੀ ਵੈਕਸ ਕਰਵਾਉਂਦੇ ਆ। ਤੁਹਾਨੂੰ ਦੇਸੀ ਵੈਕਸ ਘਰੇ ਹੀ ਆਪਾਂ ਕਿਸ ਤਰੀਕੇ ਨਾਲ ਬਣਾਈਏ ਉਹ ਜਿਹੜੀ ਸ਼ੇਅਰ ਕਰਦੇ ਆ, ਪੂਰੀ ਵੀਡੀਓ ਦੇਖੋ। ਚਲੋ ਠੀਕ ਹੈ, ਚਲੋ ਜਾਣਦੇ ਆ ਜੀ। ਤੇ ਪਹਿਲਾਂ ਤੁਸੀਂ ਦੇਖੋ ਬਣੀ ਕਿੱਦਾਂ ਹੈ। ਇਸ ਤਰੀਕੇ ਨਾਲ ਤੁਸੀਂ ਆਹ ਦੇਖੋ, ਕੌਲੀ ਮੇਰੇ ਕੋਲ ਕੰਚ ਦੀ ਹੈ, ਇਹਦੇ ਵਿੱਚ ਪਾਣਾ ਇੱਕ ਚਮਚਾ ਆਪਾਂ ਚੀਨੀ ਦਾ ਔਰ ਲਿਆ ਗਰਮ ਪਾਣੀ। ਇਹਦੇ ਵਿੱਚ ਪਾ ਲੈਣਾ ਆਪਾਂ ਗਰਮ ਪਾਣੀ। ਗਰਮ ਪਾਣੀ ਪਾ ਕੇ ਇਸ ਵਿੱਚ ਪਾਣਾ ਆਪਾਂ ਕਣਕ ਦਾ ਆਟਾ, ਜਿਹੜੀਆਂ ਆਪਾਂ ਰੋਟੀਆਂ ਬਣਾਉਂਦੇ ਹਾਂ, ਕਣਕ ਦਾ ਆਟਾ, ਠੀਕ ਹੈ। ਇਹ ਪਾ ਕੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ ਹੈ, ਠੀਕ ਹੈ। ਮਿਕਸ ਕਰਕੇ ਥੋੜਾ ਜਿਹਾ ਇਹਦੇ ਵਿੱਚ ਵੇਸਣ ਤੁਸੀਂ ਐਡ ਚਾਹੋ ਤਾਂ ਕਰ ਸਕਦੇ ਹੋ, ਠੀਕ ਹੈ। ਵੇਸਣ ਪਾ ਸਕਦੇ ਹੋ ਜੇ ਪਾਣਾ ਹੈ, ਨਾਰੀਅਲ ਦਾ ਤੇਲ ਪਾਣਾ ਉਹ ਵੀ ਪਾ ਸਕਦੇ ਹੋ, ਪਰ ਉਹ ਰਹਿਣ ਹੀ ਦਿਓ ਕਿਉਂਕਿ ਉਹਦੇ ਨਾਲ ਇਹ ਹੋ ਜਾਏਗਾ ਫਿਰ ਉਹ ਓਇਲੀ ਹੋ ਜਾਣੀ ਸਕਿਨ ਤੇ ਹੇਅਰ ਜਿਹੜੇ ਨੇ ਫਿਰ ਉਹ ਉੱਦਾਂ ਆਣੇ ਨਹੀਂ ਹੈਗੇ। ਦੋ ਬੂੰਦਾਂ ਤੁਸੀਂ ਇਹਦੇ ਵਿੱਚ ਨਿੰਬੂ ਦੀਆਂ ਪਾ ਲੈਣੀਆਂ ਨੇ, ਠੀਕ ਹੈ। ਇਹਨਾਂ ਚੀਜ਼ਾਂ ਨੂੰ ਮਿਕਸ ਕਰਕੇ ਇਸ ਤਰੀਕੇ ਨਾਲ ਤੁਸੀਂ ਆਹ ਦੇਖੋ ਇਹਦਾ ਘੋਲ ਜਿਹਾ ਬਣਾ ਲੈਣਾ। ਚੀਨੀ ਜ਼ਰੂਰੀ ਹੈ, ਚੀਨੀ ਬਗੈਰ ਇਹ ਬਿਲਕੁਲ ਵੀ ਕੰਮ ਨਹੀਂ ਕਰੇਗੀ ਰੈਸਪੀ, ਚੀਨੀ ਪਾਣੀ ਹੈ, ਠੀਕ ਹੈ। ਤੇ ਹਾਂਜੀ, ਫਿਰ ਕੁਝ ਇਸ ਤਰੀਕੇ ਨਾਲ ਇਹ ਦੇਖੋ ਬਣ ਕੇ ਹੋ ਜਾਂਦੀ ਹੈ ਰੈਡੀ। ਆਹ ਦੇਖੋ, ਇਹ ਬਣ ਗਈ ਆਪਣੀ ਦੇਸੀ ਵੈਕਸ, ਠੀਕ ਹੈ। ਗਰਮ ਪਾਣੀ ਪਾਣਾ, ਗਰਮ ਪਾਣੀ 'ਚ ਚੀਨੀ ਪਾਣੀ, ਚੀਨੀ 'ਚ ਜਿਹੜਾ ਕਣਕ ਦਾ ਆਟਾ ਹੈ ਉਹ ਪਾਣਾ ਹੈ, ਠੀਕ ਹੈ। ਤੇ ਤੁਸੀਂ ਇਸ ਤਰੀਕੇ ਨਾਲ ਫਿਰ ਕੀ ਕਰਨਾ, ਆਪਣੇ ਫੇਸ ਤੇ ਆ ਦੇਖੋ ਇਸ ਤਰੀਕੇ ਨਾਲ ਅਪਲਾਈ ਕਰ ਲੈਣਾ, ਇਹਨੂੰ ਆਪਣੇ ਪੂਰੇ ਫੇਸ ਤੇ ਲਗਾ ਲੈਣਾ ਹੈ। ਆਟਾ ਤੇ ਜਿਹੜਾ ਚੀਨੀ ਹੈ ਨਾ, ਇੱਕ ਤਾਂ ਸਾਡੀ ਸਕਿਨ ਨੂੰ ਬ੍ਰਾਈਟ ਵੀ ਕਰੇਗਾ, ਸਕਿਨ ਨੂੰ ਟਾਈਟ ਵੀ ਕਰੇਗਾ। ਦੂਸਰਾ ਸਾਡੇ ਜਿਹੜੇ ਫੇਸ਼ੀਅਲ ਹੇਅਰ ਨੇ ਉਹ ਕਿਸ ਤਰੀਕੇ ਨਾਲ ਇਹ ਲਾਹਵੇਗਾ ਉਹ ਮੈਂ ਤੁਹਾਨੂੰ ਦੱਸਦੀ ਹਾਂ। ਤੁਸੀਂ ਵੀ ਪੂਰੀ ਵੀਡੀਓ ਦੇਖਿਓ, ਇਹਨੂੰ ਲਾਹਣ ਦਾ ਤਰੀਕਾ ਉਹ ਵੀ ਦੱਸਦੀ ਹਾਂ ਤੇ ਕਿੰਨੇ ਟਾਈਮ ਲਗਾ ਕੇ ਰੱਖਣਾ ਹੈ, ਸਾਰੀ ਵੀਡੀਓ ਤੁਸੀਂ ਦੇਖਿਓ, ਠੀਕ ਹੈ। ਤੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤਾਂ ਜੋ ਜਿਹੜੀ ਵੀ ਵੀਡੀਓ ਦੀ ਨੋਟੀਫਿਕੇਸ਼ਨ ਹੋਵੇਗੀ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਏਗੀ, ਠੀਕ ਹੈ। ਤੇ ਆਉਣ ਵਾਲੇ ਸਮੇਂ 'ਚ ਆਪਾਂ ਬਹੁਤ ਬਹੁਤ ਵਧੀਆ ਤੁਹਾਨੂੰ ਰੈਮਡੀਆਂ ਦੱਸਿਆ ਕਰਨੀਆਂ ਨੇ। ਘਰੇ ਹੀ ਬੈਠ ਕੇ ਆਪਣੀ ਖੂਬਸੂਰਤੀ ਨੂੰ ਚਾਰ ਚੰਦ ਲਗਾ ਸਕਦੇ ਹੋ। ਮਹਿੰਗੇ ਮਹਿੰਗੇ ਪਾਰਲਰਾਂ 'ਚ ਜਾਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਬਹੁਤ ਵਧੀਆ ਵਧੀਆ ਫੇਸ ਪੈਕ ਨੇ ਜਿਹੜੇ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਸਾਰੇ ਹੀ ਫਾਇਦਾ ਕਰਦੇ ਨੇ, ਇਹ ਨਹੀਂ ਹੈਗਾ ਕਿ ਇਹ ਐਦਾਂ ਹੀ ਫੇਕ ਹੈ ਜਾਂ ਕੁਛ ਹੈ। ਸਕਿਨ ਨੂੰ ਬਹੁਤ ਫਾਇਦਾ ਕਰਦੇ ਨੇ। ਆਹ ਦੇਖੋ, ਠੀਕ ਹੈ ਜੀ, ਇਸ ਤਰੀਕੇ ਨਾਲ ਪੂਰਾ ਅਪਲਾਈ ਕਰ ਲੈਣਾ। ਅਪਲਾਈ ਕਰਨ ਤੋਂ ਬਾਅਦ ਇਹ ਤੁਸੀਂ ਸੁੱਕਣ ਦੇਣਾ ਇਹਨੂੰ, ਜਿੰਨਾ ਵੀ ਹੋ ਸਕੇ, ਚਾਹੇ ਅੱਧੇ ਘੰਟੇ ਵਿੱਚ ਸੁੱਕੇ, ਚਾਹੇ ਪੌਣੇ ਘੰਟੇ ਵਿੱਚ ਸੁੱਕੇ, ਚਾਹੇ 15 ਮਿੰਟਾਂ 'ਚ ਸੁੱਕੇ, ਜਿੰਨੇ ਟਾਈਮ 'ਚ। 15 ਮਿੰਟ 'ਚ ਤਾਂ ਨਹੀਂ ਸੁੱਕਦਾ ਹੈਗਾ, 25-30 ਮਿੰਟ, ਪੌਣਾ ਘੰਟਾ ਲੱਗ ਜਾਂਦਾ। ਇਹਨੂੰ ਆਪਾਂ ਸੁੱਕਣ ਦੇਣਾ ਹੈ। ਸੁੱਕਣ ਦਾ ਮਤਲਬ ਇਹ ਹੈ ਕਿ ਜਦੋਂ ਇਹਨੇ ਸੁੱਕ ਜਾਣਾ ਹੈ ਨਾ, ਜਿੰਨੇ ਹੇਅਰ ਨੇ ਤੁਹਾਡੇ ਸਾਰੇ ਚੀਨੀ ਨਾਲ ਤੇ ਆਟੇ ਨਾਲ ਚਿਪਕ ਜਾਣੇ ਨੇ, ਠੀਕ ਹੈ। ਫਿਰ ਜਦੋਂ ਇਹਨੂੰ ਲਾਹਣਾ ਹੈ ਨਾ, ਉਹ ਕਿਸ ਤਰੀਕੇ ਨਾਲ ਲਾਹਣਾ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਉਹ ਦੇਖੋ, ਤੇ ਇਹਨੂੰ ਲਗਾ ਕੇ ਇਸ ਤਰੀਕੇ ਨਾਲ ਛੱਡ ਦੇਣਾ ਤੁਸੀਂ। ਇਹਦੇ ਦੋ ਫਾਇਦੇ ਨੇ। ਇੱਕ ਤਾਂ ਤੁਹਾਡੀ ਸਕਿਨ ਦੇ ਹੇਅਰ ਜਿਹੜੇ ਆ ਉਹ ਉਤਰ ਜਾਣੇ ਆ। ਜਦੋਂ ਇਹਨੇ ਸੁੱਕਣਾ ਹੈ ਨਾ, ਪੂਰਾ ਸੁੱਕ ਜਾਣਾ, ਤੁਸੀਂ ਕੀ ਕਰਨਾ ਹੈ, ਇਹਨੂੰ ਪੂਰੀ ਤਰ੍ਹਾਂ ਸੁੱਕਣ ਦੇਣਾ ਹੈ। ਇਹ ਤੁਹਾਡਾ ਜਿਹੜਾ ਆਟਾ ਤੇ ਆਪਾਂ ਹਲਦੀ ਪਾਈ ਇਹਦੇ ਵਿੱਚ, ਹਲਦੀ ਜਿਹੜੀ ਅਗਰ ਤੁਹਾਡੇ ਕੋਈ ਵੀ ਛੋਟੇ ਮੋਟੇ ਜੇ ਕੋਈ ਨਿੱਕੇ ਮੋਟਾ ਚਿਹਰੇ ਤੇ ਫਿੰਸੀ ਜਾਂ ਕੁਝ ਵੀ ਹੈਗਾ ਹੈ ਨਾ, ਕੋਈ ਅਲਰਜੀ ਹੈ, ਉਹਨੂੰ ਠੀਕ ਕਰਦੀ ਹੈ। ਚੀਨੀ ਜਿਹੜੀ ਹੈ ਤੁਹਾਡੇ ਹੇਅਰ ਨੂੰ ਜਦੋਂ ਚਿਪਕ ਜਾਏਗੀ ਆਟੇ ਦੇ ਨਾਲ, ਤੁਸੀਂ ਵੇਖਿਆ ਹੋਣਾ ਜਦੋਂ ਆਪਾਂ ਉਹ ਬਣਾਉਂਦੇ ਆ, ਸ਼ੀਰਾ ਬਣਾਉਂਦੇ ਆ ਜਾਂ ਕਣਕ ਦਾ ਆਟਾ ਜਿਹੜਾ ਮਿੱਠੇ 'ਚ ਘੋਲਦੇ ਆ, ਤੇ ਉਹ ਇੱਕ ਲੇਸ ਜਿਹੀ ਛੱਡ ਜਾਂਦਾ ਹੈ ਨਾ, ਸੁੱਕ ਜਾਂਦਾ ਹੈ, ਚਿੰਬੜ ਜਾਂਦਾ ਹੈ ਕੱਪੜੇ ਦੇ ਨਾਲ। ਉਸੇ ਤਰੀਕੇ ਨਾਲ ਇਹਨੇ ਤੁਹਾਡੇ ਚਿਹਰੇ ਦੇ ਵਾਲਾਂ ਤੇ ਚਿੰਬੜ ਜਾਣਾ ਆਟੇ ਨੇ ਔਰ ਚੀਨੀ ਨੇ, ਇਹਦੇ ਘੋਲ ਨੇ ਬਿਲਕੁਲ ਤੁਹਾਡੇ ਹੇਅਰ ਤੇ ਚਿੰਬੜ ਜਾਣਾ। ਜਦੋਂ ਇਹਨੇ ਸੁੱਕ ਜਾਣਾ ਨਾ, ਸੁੱਕਣ ਤੋਂ ਬਾਅਦ ਕਿਸ ਤਰੀਕੇ ਨਾਲ ਇਹ ਹਟਾਉਣਾ ਹੈ ਆਪਾਂ, ਉਹ ਮੈਂ ਤੁਹਾਨੂੰ ਆਈਡੀਆ ਦੱਸਣੀ। ਇਹਨੂੰ ਧੋਣਾ ਨਹੀਂ ਹੈਗਾ, ਧੋ ਕੇ ਨਹੀਂ ਇਹਨੂੰ ਸਾਫ਼ ਕਰਨਾ। ਹਟਾਉਣ ਦਾ ਤਰੀਕਾ ਥੋੜਾ ਅਲੱਗ ਹੈ। ਇਹਨੂੰ ਸੁੱਕ ਲੈਣ ਦਿਓ, ਵੇਟ ਕਰੋ, ਫਿਰ ਮੈਂ ਤੁਹਾਨੂੰ ਦੱਸਦੀ ਇਹਨੂੰ ਉਤਾਰਨਾ ਕਿੱਦਾਂ ਹੈ, ਠੀਕ ਹੈ। ਤੇ ਤੁਹਾਡੇ ਫੇਸ਼ੀਅਲ ਹੇਅਰ ਜਿਹੜੇ ਨੇ ਸਾਰੇ ਹੀ ਠੀਕ ਹੋ ਜਾਣਗੇ, ਠੀਕ ਹੈ, ਸਾਰੇ ਹੀ ਐਨ ਬਿਲਕੁਲ ਚਿਹਰਾ ਸਾਫ਼ ਹੋ ਜਾਏਗਾ। ਚਲੋ ਮੈਂ ਥੋੜਾ ਵੇਟ ਕਰਦੀ ਹਾਂ, ਇਹਨੂੰ ਸੁੱਕਣ ਦੇਣੀ, ਉਸ ਤੋਂ ਬਾਅਦ ਤੁਸੀਂ ਦੇਖਿਓ ਕਿਸ ਤਰੀਕੇ ਨਾਲ ਇਹਨੂੰ ਉਤਾਰਨਾ ਹੈ। ਹੁਣੇ ਤੁਸੀਂ ਬਣਾ ਕੇ ਲਗਾ ਸਕਦੇ ਹੋ। ਗਰਮ ਪਾਣੀ ਲੈ ਲਓ, ਚੀਨੀ ਘੋਲ ਲਓ, ਵਿੱਚ ਆਟਾ ਘੋਲ ਲਓ ਔਰ ਥੋੜੀ ਜਿਹੀ ਹਲਦੀ ਪਾ ਲਓ, ਥੋੜਾ ਜਿਹਾ ਨਿੰਬੂ ਜ਼ਰੂਰ ਪਾਇਓ, ਠੀਕ ਹੈ। ਔਰ ਉਸ ਤੋਂ ਬਾਅਦ ਤੁਸੀਂ ਦੇਖਿਓ ਲਗਾ ਕੇ, ਤੇ ਇਹਨੂੰ ਜਿਉਂ ਹਫਤੇ ਦੇ ਵਿੱਚ ਅਗਰ ਤੁਸੀਂ 3 ਵਾਰੀ ਵੀ ਲਗਾਉਂਦੇ ਹੋ ਨਾ, ਤੁਹਾਡੇ ਹੌਲੀ ਹੌਲੀ ਹੇਅਰ 15 ਦਿਨਾਂ ਦੇ ਵਿੱਚ ਹੀ ਤੁਹਾਡੇ ਪਤਾ ਨਹੀਂ ਚੱਲਣਾ ਹੇਅਰ ਗਏ ਤੇ ਗਏ ਕਿੱਥੇ। ਜਿਹੜੇ ਆਪਾਂ ਇੱਕਦਮ ਉਤਾਰਦੇ ਆ ਵੈਕਸ ਨਾਲ ਜਾਂ ਇੱਕਦਮ ਆਪਾਂ ਰੇਜ਼ਰ ਕਰਦੇ ਆ, ਉਹ ਨਹੀਂ ਕਰਨੀ ਚਾਹੀਦੀ, ਚਿਹਰੇ ਨੂੰ ਬਿਲਕੁਲ ਖਰਾਬ ਕਰਦੀ ਹੈ। ਤੇ ਤੁਹਾਨੂੰ ਦੇਸੀ ਤਰੀਕੇ ਦੇ ਨਾਲ ਹੀ ਆਪਣੇ ਹੇਅਰ ਜਿਹੜੇ ਨੇ ਉਹ ਸਾਫ਼ ਕਰਨੇ ਚਾਹੀਦੇ ਨੇ, ਠੀਕ ਹੈ। ਕੁਝ ਹੀ ਦਿਨਾਂ ਵਿੱਚ ਚਿਹਰਾ ਬਿਲਕੁਲ ਸਾਫ਼ ਐਨ ਸੁਥਰਾ ਹੋ ਜਾਵੇਗਾ, ਤੁਹਾਨੂੰ ਪਤਾ ਹੀ ਨਹੀਂ ਚੱਲਣਾ ਸਾਡੇ ਹੇਅਰ ਗਏ ਤੇ ਗਏ ਕਿੱਥੇ, ਸਕਿਨ ਗਲੋਇੰਗ, ਇੱਕਦਮ ਗਲੋਇੰਗ ਹੋ ਜਾਵੇਗੀ, ਠੀਕ ਹੈ। ਤੇ ਚਲੋ ਜੀ, ਇਹਨੂੰ ਸੁੱਕ ਲੈਣ ਦੋ, ਫਿਰ ਮੈਂ ਦੱਸਦੀ ਹਾਂ ਇਹਨੂੰ ਉਤਾਰਨਾ ਕਿੱਦਾਂ। ਜਦ ਤੱਕ ਤੁਸੀਂ ਬਣਾ ਕੇ ਰੈਮਡੀ ਆਪਣੇ ਮੂੰਹ ਤੇ ਟਰਾਈ ਕਰ ਲਓ, ਫਿਰ ਮਿਲਦੇ ਹਾਂ। ਇਹਨੂੰ ਸੁੱਕ ਲੈਣ ਦੋ, ਆਨੀ ਹਾਂ, ਫਿਰ ਮੈਂ ਦੱਸਦੀ ਹਾਂ ਕਿਸ ਤਰੀਕੇ ਨਾਲ ਇਹਨੂੰ ਉਤਾਰਨਾ ਹੈ, ਸਾਰਾ ਪ੍ਰੋਸੈਸ ਪੂਰਾ। ਦੇਖੋ, ਡਰਾਈ ਹੋ ਚੱਲਿਆ ਹੈ। ਹੁਣ ਮੈਂ ਤੁਹਾਨੂੰ ਲਾਹਣ ਦਾ ਤਰੀਕਾ ਦੱਸਦੀ ਹਾਂ ਤੇ ਇਹਨੂੰ ਲਾਹਣਾ ਕਿੱਦਾਂ। ਇਸ ਤਰੀਕੇ ਨਾਲ ਤੁਸੀਂ ਸੁੱਕਾ ਆਟਾ ਲੈ ਲੈਣਾ ਕਣਕ ਦਾ। ਦੇਖੋ, ਕਣਕ ਦੇ ਆਟੇ ਨੂੰ ਸੁੱਕੇ ਨੂੰ ਨਾ ਤੁਸੀਂ ਸਾਰੇ ਇਸ ਤਰੀਕੇ ਨਾਲ ਲਾ ਲੈਣਾ। ਜਦੋਂ ਡਰਾਈ ਹੋ ਜਾਣਾ ਹੈ, ਪੂਰਾ ਡਰਾਈ ਹੋ ਜਾਵੇ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਫੇਸ ਤੇ ਫਿਰ ਦੁਬਾਰਾ ਆਟੇ ਨੂੰ ਲਗਾ ਲੈਣਾ। ਗਿੱਲੇ ਤੇ ਨਹੀਂ ਲਗਾਉਣਾ, ਪੂਰਾ ਸੁੱਕ ਲੈਣ ਦਿਓ।
ਆ ਦੇਖੋ, ਲੱਗ ਗਿਆ, ਨੱਕ 'ਚ ਪੈ ਗਿਆ, ਧਿਆਨ ਨਾਲ। ਆ ਦੇਖੋ, ਜਿੱਥੇ ਵੀ ਬੈਠੇ ਹੋ, ਖੜੇ ਹੋ, ਕੱਪੜਾ ਵਿਛਾ ਲਓ ਥੱਲੇ। ਮੈਂ ਨੀਚੇ ਕੱਪੜਾ ਵਿਛਾਇਆ ਹੋਇਆ ਵੀ ਖਲਾਰਾ ਜਿਹਾ ਨਾ ਪਵੇ। ਫਿਰ ਤੁਸੀਂ ਕਰਨਾ, ਦੇਖੋ, ਇਸ ਤਰੀਕੇ ਨਾਲ ਬੱਤੀਆਂ ਬਣਾ ਬਣਾ ਕੇ ਮੈਨੂੰ ਲਾਣਾ। ਆ ਦੇਖੋ, ਆ ਦੇਖੋ, ਆ ਦੇਖੋ, ਚਿਪਕਦੇ ਪਏ ਨਾ। ਆ ਦੇਖੋ, ਇਸ ਤਰੀਕੇ ਨਾਲ ਜਦੋਂ ਹੇਅਰ ਨਾਲ ਇਹ ਜਦੋਂ ਚਿਪਕਦਾ ਹੈ, ਠੀਕ ਹੈ, ਇਹ ਵਾਲੀ ਚੀਜ਼, ਤੇ ਹੇਅਰ ਤੁਹਾਡੇ ਆਪਣੇ ਆਪ ਹੀ ਜਿਹੜੇ ਨਾ, ਇਹ ਹੇਅਰ ਆਪਣੇ ਧਿਆਨ ਨਾਲ ਵਾਲ ਨਾ ਆਪਣੇ ਸਿਰ ਤੇ ਲਾਈ ਜਾਇਓ ਜੇ। ਆਹ ਦੇਖੋ, ਦੇਖੋ ਕਿੰਨੇ ਸੌਖੇ ਤਰੀਕੇ ਨਾਲ ਹੇਅਰ ਜਿਹੜੇ ਨੇ। ਆਹ ਦੇਖੋ, ਇਹਦੇ ਨਾਲ ਦੋ ਕੰਮ ਨੇ। ਇੱਕ ਤਾਂ ਸਕਿਨ ਜਿਹੜੀ ਆ ਉਹ ਗੋਰੀ ਹੋ ਜਾਂਦੀ ਹੈ, ਮੈਲ ਜੰਮੀ ਉਤਰ ਜਾਂਦੀ ਹੈ। ਦੂਜੀ ਆਪਣੇ ਜਿਹੜੇ ਹੇਅਰ ਨੇ ਸਾਰੇ ਉਤਰ ਜਾਂਦੇ ਨੇ, ਜਿੰਨੀ ਮੈਲ ਜੰਮੀ ਹੁੰਦੀ ਚਿਹਰੇ ਦੀ ਉਹ ਉਤਰ ਜਾਂਦੀ ਹੈ ਤੇ ਦਾਗ ਧੱਬੇ ਬਿਲਕੁਲ ਆਪਣੇ ਠੀਕ ਹੋਣੇ ਸ਼ੁਰੂ ਹੋ ਜਾਂਦੇ ਨੇ। ਆਹ ਦੇਖੋ, ਬਸ ਇਹ 10 ਕੁ ਮਿੰਟ ਤੁਸੀਂ ਆਪਣਾ ਦੇਣੇ ਨੇ ਆਪਣੇ ਲਈ, 10 ਤੋਂ 20 ਮਿੰਟ, ਕਿਉਂਕਿ ਜਲਦੀ ਫਿਰ ਸੁੱਕਦਾ ਵੀ ਨਹੀਂ, ਡਰਾਈ ਕਰਨਾ ਪੈਂਦਾ ਏ। ਆਹ ਦੇਖੋ, ਠੀਕ ਹੈ, ਸਮਝ ਆ ਗਈ ਨਾ ਤੁਹਾਨੂੰ? ਆਹ ਦੇਖੋ, ਨਾਲੇ ਤਾਂ ਰੰਗ ਗਲੋ ਕਰਦਾ ਏ ਤੇ ਨਾਲੇ ਤੁਹਾਡੇ ਜਿਹੜੇ ਫੇਸ਼ੀਅਲ ਹੇਅਰ ਨੇ ਉਹ ਸਾਫ਼ ਹੋ ਜਾਂਦੇ ਨੇ। ਆਹ ਦੇਖੋ, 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 ਹੈਗੀ ਨਾ ਕਮਾਲ ਦੀ ਰੈਮਡੀ, ਨਾਲੇ ਚਿਹਰੇ ਦਾ ਗਲੋ ਦਾ ਗਲੋ। ਕਿਉਂਕਿ ਆਪਾਂ ਨਾ ਕੱਲੀ ਫਿਟਕੜੀ ਜਦੋਂ ਆਪਾਂ ਘਸਾਉਂਦੇ ਆ, ਠੀਕ ਹੈ, ਕੱਲੀ ਫਿਟਕੜੀ ਵੀ ਜਿਹੜਾ ਟੁਕੜਾ ਘਸਾਉਂਦੇ ਨੇ, ਚਲੋ ਠੀਕ ਹੈ, ਮਤਲਬ ਕਿ ਉਹ ਨਾ ਉਹਦੇ ਨਾਲ ਕੀ ਹੁੰਦਾ, ਸਾਡੀ ਸਕਿਨ ਖੁਸ਼ਕ ਹੋਣੀ ਸ਼ੁਰੂ ਹੋ ਜਾਂਦੀ ਫਿਟਕੜੀ ਨਾਲ। ਤੇ ਹੇਅਰ ਜਿਹੜੇ ਨੇ ਥੋੜਾ ਟਾਈਮ ਲੱਗਦਾ ਉਹਦੇ ਨਾਲ, ਜੜ੍ਹਾਂ ਕਮਜ਼ੋਰ ਤਾਂ ਹੁੰਦੀਆਂ ਨੇ ਫਿਟਕੜੀ ਦੇ ਨਾਲ, ਇਹ ਨਹੀਂ ਹੈਗਾ ਕਿ ਵੀ ਨਹੀਂ ਹੁੰਦੀਆਂ, ਹੁੰਦੀਆਂ, ਥੋੜਾ ਟਾਈਮ ਲੱਗਦਾ ਏ। ਤੇ ਉਹਦੇ ਨਾਲ ਫਿਰ ਸਕਿਨ ਦੇ ਵਿੱਚ ਖੁਸ਼ਕੀ ਪੈਦਾ ਹੋ ਜਾਂਦੀ ਫਿਟਕੜੀ ਦੇ ਨਾਲ। ਇਸ ਕਰਕੇ ਜਿਹੜੀ ਖੁਸ਼ਕੀ ਹੈ ਨਾ ਫਿਰ ਚੰਗੀ ਨਹੀਂ ਹੁੰਦੀ ਤਵਚਾ ਵਿੱਚ, ਕਿਉਂਕਿ ਜਿਹੜਾ ਨੈਚੁਰਲ ਆਇਲ ਹੁੰਦਾ ਨਾ ਉਹ ਖਤਮ ਹੋ ਜਾਂਦਾ ਜੇ ਆਪਾਂ ਕੱਲੀ ਫਿਟਕੜੀ ਘੁਮਾਉਂਦੇ ਹਾਂ ਮੂੰਹ ਤੇ, ਹੈ ਨਾ। ਜੇ ਫਿਟਕੜੀ ਤੁਸੀਂ ਇਸਤੇਮਾਲ ਕਰਦੇ ਜਿਸ ਤਰੀਕੇ ਨਾਲ ਮੈਂ ਦੱਸਦੀ ਹਾਂ ਨਾ ਤੁਹਾਨੂੰ, ਫੇਸ ਪੈਕ 'ਚ ਪਾ ਕੇ ਫਿਟਕੜੀ ਇਸਤੇਮਾਲ ਕਰਨੀ, ਉੱਦਾਂ ਕਰਨੀ ਹੈ ਤੁਸੀਂ, ਤੇ ਉਹ ਜਿਹੜੀ ਫਿਰ ਤੁਹਾਡੀ ਸਕਿਨ ਨੂੰ ਟਾਈਟ ਵੀ ਕਰਦੀ ਹੈ, ਹੌਲੀ ਹੌਲੀ ਤੁਹਾਡੇ ਹੇਅਰ ਜਿਹੜੇ ਨੇ ਨਾ ਕਮਜ਼ੋਰ ਕਰ ਦਿੰਦੀ ਹੈ, ਠੀਕ ਹੈ। ਜਿਹੜੀ ਫਿਟਕੜੀ ਹੁੰਦੀ, ਜਿਹੜੀ ਫਿਟਕੜੀ ਦੇ ਨਾਲ ਵਾਲ ਦੱਸਦੇ ਨੇ ਨਾ ਉਤਾਰਨਾ, ਉਹ ਡਾਇਰੈਕਟ ਤੁਸੀਂ ਕਦੇ ਨਹੀਂ ਘੁਮਾਣੀ ਹੈਗੀ। ਜਿੱਦਾਂ ਮੈਂ ਫੇਸ ਪੈਕ 'ਚ ਪਾ ਕੇ ਦੱਸਦੀ ਉਸ ਤਰੀਕੇ ਨਾਲ ਤੁਸੀਂ ਉਹਨੂੰ ਇਸਤੇਮਾਲ ਕਰਨਾ ਹੈ। ਹੌਲੀ ਹੌਲੀ ਜਦੋਂ ਤੁਸੀਂ ਉਹ ਫੇਸ ਪੈਕ 'ਚ ਪਾਣੀ ਸ਼ੁਰੂ ਕਰ ਦਿੱਤੀ ਨਾ, ਤੁਹਾਡੇ ਡੇਲੀ ਜਿਹੜੇ ਹੇਅਰ ਨੇ ਕਮਜ਼ੋਰ ਹੋਣੇ ਸ਼ੁਰੂ ਹੋ ਜਾਣੇ ਨੇ ਸਕਿਨ ਦੇ। ਉਹ ਫਿਰ ਹੌਲੀ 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 ਜਿਉਂ ਜਿਉਂ ਤੁਸੀਂ ਫੇਸ ਪੈਕ ਲਗਾਓਗੇ, ਜਿਉਂ ਜਿਉਂ ਫੇਸ ਪੈਕ ਉਤਾਰੋ ਕਰੋਗੇ, ਤੇ ਤੁਹਾਡਾ ਜਿਹੜਾ ਸਕਿਨ ਹੈ ਬਿਲਕੁਲ ਸ਼ੀਸ਼ੇ ਵਾਂਗੂ ਚਮਕ ਜਾਣੀ ਹੈ। ਤੇ ਤੁਹਾਨੂੰ ਪਤਾ ਹੀ ਨਹੀਂ ਚੱਲਣਾ ਵੀ ਤੁਹਾਡੇ ਜਿਹੜੇ ਵਾਲ ਸੀਗੇ ਚਿਹਰੇ ਤੇ ਗਏ ਤੇ ਗਏ ਕਿੱਥੇ। ਦੇਖੋ, ਸੌਖਾ ਤਰੀਕਾ ਹੈ ਨਾ ਕਿੰਨਾ। ਦੇਖੋ, ਚਿਹਰਾ ਦੇਖੋ ਸਾਫ਼ ਸੁਥਰਾ ਹੋ ਗਿਆ ਹੈ। ਇਸ ਤਰੀਕੇ ਨਾਲ ਤੁਸੀਂ ਹੌਲੀ ਹੌਲੀ ਜਦੋਂ ਆਪਣਾ ਇਹ ਕਰਨ ਲੱਗ ਗਏ ਨਾ ਪ੍ਰੋਸੈਸ, ਚਿਹਰਾ ਬਿਲਕੁਲ ਗਲੋਇੰਗ ਤੇ ਐਨ ਬਿਊਟੀਫੁਲ ਹੋ ਜਾਣਾ। ਬਿਲਕੁਲ ਹੇਅਰ ਜਿਹੜੇ ਨੇ ਸਾਰੇ ਹੀ ਨਿਕਲ ਆਉਣੇ ਨੇ। ਇੱਕ ਅੱਧੀ ਵਾਰ ਨਾਲ ਨਹੀਂ ਹੋਣਾ ਹੈਗਾ, ਤੁਹਾਨੂੰ ਡੇਲੀ ਪ੍ਰੋਸੈਸ ਕਰਨਾ ਹੀ ਪੈਣਾ, ਤਾਂ ਕਿਤੇ ਜਾ ਕੇ ਨੈਚੁਰਲ ਜਿਹੜਾ ਤੁਹਾਡਾ ਚਿਹਰਾ ਸਾਫ਼ ਹੋਵੇਗਾ। ਅਗਰ ਤੁਸੀਂ ਇੱਕ ਦੋ ਦਿਨ 'ਚ ਕਹਿੰਦੇ ਵੀ ਸਾਡੇ ਜਦੇ ਉਤਰ ਜਾਣ, ਉਹ ਤਾਂ ਫਿਰ ਦੂਜੇ ਤਰੀਕੇ, ਚਾਹੇ ਵੈਕਸ ਤੇ ਚਾਹੇ ਰੇਜ਼ਰ ਹੁੰਦੀ ਹੈ ਜਿਹੜੀ, ਪਰ ਉਹ ਨੁਕਸਾਨ ਕਰਦੀ ਬਾਅਦ 'ਚ, ਉਹਦਾ ਨਾਲ ਆਪਾਂ ਨਹੀਂ ਕਰ ਸਕਦੇ। ਨੈਚੁਰਲ ਖੂਬਸੂਰਤ ਰਹਿਣਾ ਚਾਹੁੰਦੇ, ਇਦਾਂ ਦੀ ਸਕਿਨ ਨੈਚੁਰਲ ਤਰੀਕੇ ਨਾਲ ਰੱਖਣਾ ਚਾਹੁੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਅਸੀਂ ਵੀ 40 ਸਾਲ ਤੱਕ, 50 ਸਾਲ ਤੱਕ ਐਨ ਜਵਾਨ ਰਹੀਏ, 60 ਸਾਲ ਤੱਕ, ਇਹ ਵਾਲੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਜ਼ਰੂਰ ਇਸਤੇਮਾਲ ਕਰਨੀਆਂ ਚਾਹੀਦੀਆਂ ਨੇ। ਠੀਕ ਹੈ ਜੀ, ਤੁਹਾਡੇ ਸਾਹਮਣੇ ਮੈਂ ਪ੍ਰੂਫ ਦੱਸ ਦਿੱਤਾ, ਲਾਈਵ ਪ੍ਰੂਫ ਲਗਾ ਕੇ ਵੀ, ਲਾਹਣ ਦਾ ਤਰੀਕਾ ਵੀ, ਬਣਾਉਣ ਦਾ ਤਰੀਕਾ ਵੀ ਔਰ ਉਤਾਰਨ ਦਾ ਤਰੀਕਾ ਵੀ। ਠੀਕ ਹੈ, ਵੀਡੀਓ ਤੁਹਾਨੂੰ ਥੋੜ੍ਹੀ ਜਿਹੀ ਵੀ ਚੰਗੀ ਲੱਗੇ, ਥੋੜ੍ਹੀ ਜਿਹੀ ਵੀ ਤੁਹਾਨੂੰ ਵੀਡੀਓ ਜਿਹੜੀ ਹੈ ਨਾ ਯੂਜ਼ਫੁਲ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਸੋਹਣਾ ਜਿਹਾ ਕਮੈਂਟ, ਲਾਈਕ ਜ਼ਰੂਰ ਕਰਨਾ, ਭੁੱਲ ਨਾ ਜਾਣਾ। ਠੀਕ ਹੈ, ਮਿਹਨਤ ਬਹੁਤ ਤੁਹਾਡੇ ਲਈ ਕਰਦੇ ਆਪਾਂ ਤੇ ਇਸੇ ਤਰ੍ਹਾਂ ਹੀ ਤੁਹਾਡੇ ਨਾਲ ਸੋਹਣੀਆਂ ਸੋਹਣੀਆਂ ਜਿਹੜੀਆਂ ਰੈਮਡੀ ਨੇ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ ਤੇ ਤੁਸੀਂ ਆਪਣੇ ਚਿਹਰੇ ਨੂੰ ਚਮਕਾਉਂਦੇ ਰਹੋ ਔਰ ਸਦਾ ਸੋਹਣੇ ਰਹੋ। ਕਰਵਾ ਚੌਥ ਆ ਰਿਹਾ, ਦੀਵਾਲੀ ਆ ਰਹੀ ਹੈ, ਮੇਰੀਆਂ ਭੈਣਾਂ ਨੂੰ ਬਹੁਤ ਤਿਆਰੀ ਕਰਨੀ ਉਹਨਾਂ ਨੇ, ਕਰਵਾ ਚੌਥ ਰੱਖਣਾ ਹੈ, ਦੀਵਾਲੀ ਆ ਰਹੀ, ਕਈਆਂ ਨੂੰ ਵਿਆਹ ਪਾਰਟੀਆਂ ਆ ਰਹੀਆਂ ਨੇ, ਸਾਰੀਆਂ ਚਾਹੁੰਦੀਆਂ ਨੇ ਕਿ ਅਸੀਂ ਖੂਬਸੂਰਤ ਨਜ਼ਰ ਆਈਏ। ਚੱਲ ਜੁੜ ਜਾਓ ਫਿਰ ਇਸ ਚੈਨਲ ਦੇ ਨਾਲ, ਰੋਜ਼ ਦੇਖਿਆ ਕਰੋ, ਨਵੀਂ ਤੋਂ ਨਵੀਂ ਰੈਮਡੀ ਇਸਤੇਮਾਲ ਕਰੋ ਆਪਣੇ ਚਿਹਰੇ ਤੇ। ਇਹ ਨਹੀਂ ਹੁੰਦਾ ਕਿ ਜੇ ਮੈਂ ਅੱਜ ਇੱਕ ਲਗਾ ਲਈ, ਦੂਜੀ ਦੂਜੇ ਦਿਨ ਲਗਾਵਾਂਗੀ ਤੇ ਫੇਸ ਖਰਾਬ ਹੋ ਜਾਏਗਾ। ਇਹ ਨੈਚੁਰਲ ਹੁੰਦੀਆਂ ਨੇ, ਕੋਈ ਵਿਗਾੜ ਨਹੀਂ ਹੁੰਦਾ, ਜਿੱਦਾਂ ਮਰਜ਼ੀ ਤੁਸੀਂ ਟਰਾਈ ਕਰ ਸਕਦੇ ਹੋ। ਠੀਕ ਹੈ, ਤੇ ਚਲੋ ਜੀ ਆਪਾਂ ਲੈਂਦੇ ਇਜਾਜ਼ਤ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ, ਆਪਣੇ ਨਾਮ ਲਿਖਿਆ ਕਰੋ। ਆਉਣ ਵਾਲੀ ਵੀਡੀਓ 'ਚ ਤੁਹਾਡੇ ਨਾਮ ਬੋਲਿਆ ਕਰਾਂਗੀ, ਜਿੱਥੇ ਜਿੱਥੇ ਮੇਰੀ ਭੈਣਾਂ ਬੋਲਦੀਆਂ ਮੇਰੇ ਨਾਲ ਜੁੜੀਆਂ ਹੋਈਆਂ, ਮੇਰੇ ਨਾਲ ਕਾਫੀ ਭੈਣਾਂ ਮੇਰੀਆਂ ਜੁੜੀਆਂ ਹੋਈਆਂ ਨੇ ਤੇ ਕਾਫੀ ਭੈਣਾਂ ਆ ਰਹੀਆਂ ਨੇ। ਠੀਕ ਹੈ, ਤੇ ਬਹੁਤ ਬਹੁਤ thank you ਜੀ ਤੁਹਾਡਾ ਸਾਰੀਆਂ ਦਾ। ਚਲੋ ਜੀ ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.